ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਪਿਛਲੇ ਦਿਨ ਜਿਹੜੀ ਹੈ ਢਿਲਵਾਂ ਟੋਲ ਪਲਾਜ਼ੇ ਤੇ ਫਾਇਰਿੰਗ ਹੋਈ ਸੀਗੀ। ਪੁਲਿਸ ਦੇ ਵੱਲੋਂ ਜਿਹੜਾ ਐਨਕਾਊਂਟਰ ਕੀਤਾ ਗਿਆ ਸੀਗਾ, ਉਸ ਦੇ ਦੌਰਾਨ ਜਿਹੜਾ ਐਨਕਾਊਂਟਰ ਦੇ ਦੌਰਾਨ ਇੱਕ ਮੁਲਜ਼ਮ ਦਾ ਜ਼ਖਮੀ ਕੀਤਾ ਸੀਗਾ ਤਾਂ ਉਸ ਨੂੰ ਜਿਹੜਾ ਕਾਬੂ ਕੀਤਾ। ਤਾਂ ਹੁਣ ਵੱਡੀ ਸਫਲਤਾ ਹਾਸਲ ਕਰਦਿਆਂ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਜਿਹੜਾ ਹੋਰ ਕਾਬੂ ਕੀਤਾ। ਤਾਂ ਦੱਸਿਆ ਜਾ ਰਿਹਾ ਕਿ ਤਿੰਨ ਮੁਲਜ਼ਮ ਜਿਹੜੇ ਹਜੇ ਵੀ ਜਿਹੜੇ ਆ ਗ੍ਰਿਫਤ ਤੋਂ ਬਾਹਰ ਨੇ। ਤਾਂ ਲਗਾਤਾਰ ਜਿਹੜੀ ਆ ਪੰਜਾਬ ਪੁਲਿਸ ਇਹਨਾਂ ਦੋਸ਼ੀਆਂ ਨੂੰ ਜਿਹੜੇ ਆ ਕਾਬੂ ਕਰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਢਿਲਵਾਂ Toll Plaza ਤੇ ਬੀਤੇ 25 ਜੂਨ ਨੂੰ ਜਿਹੜੀ ਹੈ ਚਾਰ ਵਿਅਕਤੀਆਂ ਵੱਲੋਂ ਟੋਲ ਪਰਚੀ ਬਚਾਉਣ ਨੂੰ ਲੈ ਕੇ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਥਾਣਾ ਢਿਲਵਾਂ ਦੇ ਵਿੱਚ ਅਣਪਛਾਤਿਆ ਵਿਅਕਤੀ ਵਿਰੁੱਧ ਜਿਹੜਾ ਕੇਸ ਦਰਜ ਕੀਤਾ ਸੀਗਾ। ਇਸ ਉਪਰੰਤ ਵੱਖ-ਵੱਖ ਪੁਲਿਸ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਬੀਤੇ ਦਿਨੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਤਾਂ ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਅੱਜ ਸਵੇਰੇ ਢਿਲਵਾਂ ਮੰਡ ਖੇਤਰ 'ਚ ਪੰਜ ਪਿਸਟਲ, ਇੱਕ ਰਿਵਾਲਵਰ ਅਤੇ ਇੱਕ 12 ਬੋਰ ਜਿਹੜੀ ਹੈ ਗਨ ਸਮੇਤ 51 ਜਿੰਦਾ ਰੌਂਦ ਤੇ ਇਲਾਵਾ ਦੋ ਕਾਰਾਂ ਬਰਾਮਦ ਕੀਤੀਆਂ ਨੇ। ਤਾਂ ਦੱਸ ਦਈਏ ਕਿ ਕਾਬੂ ਕੀਤੇ ਗਏ ਆਰੋਪੀਆਂ ਦੀ ਜਿਹੜੀ ਪਹਿਚਾਣ ਰਮਨਦੀਪ ਸਿੰਘ ਉਰਫ ਰਮਾ, ਪੁੱਤਰ ਰਣਜੀਤ ਸਿੰਘ, ਵਾਸੀ ਕੋਟਲਾ ਤਰਖਾਨ, ਤਾਂ ਇਸ ਨੂੰ ਜਿਹੜਾ ਆ ਨੰਗਲ ਅੰਮ੍ਰਿਤਸਰ ਤੇ ਉਸ ਦਾ ਸਾਥੀ ਦਲਜੀਤ ਸਿੰਘ ਪੁੱਤਰ ਧਨਵੰਤ ਸਿੰਘ ਵਾਸੀ ਮਜੀਠਾ ਰੋਡ ਨਹਿਰੂ ਕਲੋਨੀ ਅੰਮ੍ਰਿਤਸਰ ਵਜੋਂ ਹੋਈ ਹੈ। ਤਾਂ ਇਸ ਸੰਬੰਧੀ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਕਿਵੇਂ ਇਹਨਾਂ ਨੂੰ ਕਾਬੂ ਕੀਤਾ ਔਰ ਕੀ ਕੀ ਜਿਹੜੀ ਚੁਣੌਤੀ ਰਹੀ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਪੂਰਥਲਾ ਢਿਲਵਾਂ Toll Plaza ਤੇ 24, 25 ਜੂਨ ਨੂੰ ਇੱਕ ਰਾਤ ਨੂੰ ਓਡੀ ਗੱਡੀ ਜਿਹੜੀ ਆ, ਉਹਦੇ ਵਿੱਚ ਚਾਰ ਜਿਹੜੇ ਆ ਮੁਲਜ਼ਮ, ਉਹਨਾਂ ਨੇ ਪਰਚੀ ਨੂੰ ਇੱਕ ਲੈ ਕੇ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ ਸੀ। ਤੇ ਹੁਣ ਸਾਡੇ ਨਾਲ ਮੌਜੂਦ ਆ ਕਪੂਰਥਲਾ ਤੋਂ ਐਸਐਸਪੀ ਗੌਰਵ ਤੁਰਾ, ਤੇ ਉਹਨਾਂ ਨੂੰ ਪੁੱਛਾਂਗੇ ਕੀ ਇਹ ਪੂਰਾ ਮਾਮਲਾ ਸੀਗਾ, ਜਿਹੜੇ ਬੰਦੇ ਜਿਹੜੇ ਆ ਅਰੈਸਟ ਕਰ ਲਏ ਗਏ ਆ। ਤੇ ਸਾਡੇ ਨਾਲ ਮੌਜੂਦ ਆ ਕਪੂਰਥਲਾ ਤੋਂ ਐਸਐਸਪੀ ਗੌਰਵ ਤੁਰਾ। ਸਰ, ਕੀ ਕਹਿਣਾ ਚਾਹੋਗੇ, ਜਿਹੜੀ 25 ਜੂਨ ਨੂੰ ਢਿਲਵਾਂ Toll Plaza ਤੇ ਚਾਰ ਜਿਹੜੀ ਆ ਮੁਲਜ਼ਮਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਓਡੀ ਗੱਡੀ ਨੂੰ, ਤੇ ਕੀ ਕਹੋਗੇ, ਕੀ ਇਹ ਮਾਮਲਾ ਸਾਰਾ?
ਬਿਲਕੁਲ, 25 ਜੂਨ ਨੂੰ ਰਾਤ ਤਕਰੀਬਨ 12:30 ਵਜੇ ਢਿਲਵਾਂ ਟੋਲ ਪਲਾਜ਼ਾ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚੋਂ ਕੁਝ ਚਾਰ ਅਣਪਛਾਤੇ ਲੋਕਾਂ ਨੇ ਜਿਹੜਾ ਟੋਲ ਦੇ ਉੱਤੇ ਬਾਹਰ ਨਿਕਲ ਕੇ ਆਪਣੇ ਹਥਿਆਰਾਂ ਸਮੇਤ ਜਿਹੜੀ ਫਾਇਰਿੰਗ ਕੀਤੀ ਸੀ ਤੇ ਉਸ ਵਾਰਦਾਤ ਚੋਂ ਕਰਨ ਤੋਂ ਬਾਅਦ ਉਹ ਉੱਧਰੋਂ ਭੱਜ ਗਏ ਸੀਗੇ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਹੈ। ਤਫਤੀਸ਼ ਦੌਰਾਨ ਬੜੀ ਡੂੰਘਾਈ ਨਾਲ ਜਿਹੜਾ ਕੰਮ ਕਰਦੇ ਹੋਏ ਜਿਹੜਾ ਮੁੱਖ ਦੋਸ਼ੀ ਹੈਗਾ ਰਮਨਦੀਪ ਸਿੰਘ, ਕੋਟਲਾ ਤਾਰਖਾਨਾ, ਥਾਣਾ ਕੱਥੂ ਨੰਗਲ ਦਾ ਰਹਿਣ ਵਾਲਾ, ਤੇ ਉਹਦੇ ਨਾਲ ਦਲਜੀਤ ਸਿੰਘ ਜਿਹੜਾ ਮਜੀਠਾ ਰੋਡ ਦਾ ਰਹਿਣ ਵਾਲਾ ਹੈ, ਦੋਵਾਂ ਦੋਸ਼ੀਆਂ ਨੂੰ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤਾ ਹੈ।
ਸਰ, ਇਹ ਕਦੋਂ ਤੋਂ ਇਹੋ ਜਿਹੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ, ਜਿਹੜਾ ਤੁਸੀਂ ਮੁੱਖ ਦੋਸ਼ੀ ਦੀ ਜਿਹੜੀ ਗੱਲ ਕਰ ਰਹੇ ਹੋ?
ਰਮਨਦੀਪ ਸਿੰਘ ਜਿਹੜਾ ਮੈਂ ਕਿਹਾ ਹੈਗਾ, ਉਹ 'ਤੇ 14 ਤੋਂ ਵੱਧ ਜਿਹੜੇ ਮੁਕੱਦਮੇ ਸੰਗੀਨ ਧਾਰਾਵਾਂ ਤਹਿਤ, ਜਿਹੜਾ attempt to murder, NDPS Act, ਹੋਰ ਵੀ ਜਿਹੜੀ ਆਰਮਸ ਐਕਟ, ਸੀਰੀਅਸ ਧਾਰਾਵਾਂ ਤਹਿਤ ਆਲਰੇਡੀ ਇੱਥੇ ਮੁਕੱਦਮੇ ਦਰਜ ਸਨ ਤੇ ਇਹ ਬੇਲ ਤੇ ਜਿਹੜਾ ਬਾਹਰ ਸੀਗਾ। ਤੇ ਹੁਣ ਇਹਦੇ ਕੋਲੋਂ ਬਹੁਤ ਹੀ ਵੱਡੀ ਮਾਤਰਾ ਜਿਹੜਾ ਹਥਿਆਰਾਂ ਦਾ ਜ਼ਖੀਰਾ ਸਮੇਤ ਜਿੰਦਾ ਰੌਂਦ ਵੀ ਰਿਕਵਰ ਹੋਇਆ ਹੈ।
ਤੇ ਸਾਨੂੰ ਲੱਗਦਾ ਹੈ ਇਹ ਕੋਈ ਵੱਡੀ ਵਾਰਦਾਤ ਕਰਨ ਦੀ ਫਿਰਾਕ 'ਚ ਸੀਗਾ, ਜਿਹਨੂੰ ਅਸੀਂ ਇਹਦੀ ਅਰੈਸਟ ਨਾਲ ਅਸੀਂ ਟਾਲਿਆ ਹੈਗਾ।
ਸਰ, ਜੇ ਹਥਿਆਰਾਂ ਦੀ ਜੇ ਗੱਲ ਕਰੀਏ ਤੇ ਇਹ ਕਿੱਥੋਂ ਬਰਾਮਦ ਜਿਹੜੇ ਆ ਕੀਤੇ ਗਏ ਹਥਿਆਰ?
ਜਿਹੜੇ ਸਾਰੇ ਹਥਿਆਰ ਹੈ, ਇਹਦੀ ਪੁੱਛਗਿੱਛ ਮੁਤਾਬਿਕ ਢਿਲਵਾਂ ਦੇ ਮੰਡ ਇਲਾਕੇ 'ਚ ਜਿਹੜਾ ਇਹਨਾਂ ਨੇ ਲੁਕੋਏ ਹੋਏ ਸੀ, ਜੋ ਉੱਥੋਂ ਹੀ ਜਿਹੜਾ ਕੱਢ ਕੇ ਇਹ ਵੱਖ-ਵੱਖ ਵਾਰਦਾਤ ਦੇ ਵਿੱਚ ਇਹ ਹਥਿਆਰਾਂ ਨੂੰ ਜਿਹੜਾ ਯੂਜ਼ ਕਰਦੇ ਸੀਗੇ। ਅੱਜ ਸਵੇਰੇ ਉੱਥੋਂ ਹੀ ਜਿਹੜਾ ਹਥਿਆਰਾਂ ਨੂੰ ਜਿਹੜਾ ਤਰਤੀਬ ਮੁਤਾਬਿਕ ਰਿਕਵਰ ਕੀਤਾ ਹੈ।
ਸਰ, ਫਾਇਰਿੰਗ ਵੀ, ਕ੍ਰੋਸ ਫਾਇਰਿੰਗ ਵੀ ਕੀਤੀ ਗਈ ਅੱਜ, ਜਿਸ ਤਰ੍ਹਾਂ ਕਾਫੀ ਚਰਚਾ 'ਚ ਰਿਹਾ ਕਿ ਅੱਜ ਫਾਇਰਿੰਗ ਜਿਹੜੀ ਆ ਉਹ ਕੀਤੀ ਗਈ, ਤੇ ਇਹ ਫਾਇਰਿੰਗ ਕਿਹਨਾਂ ਵੱਲੋਂ ਕੀਤੀ ਗਈ ਸੀ?
ਮੈਂ ਬਿਲਕੁਲ, ਅੱਜ ਸਵੇਰੇ ਜਦੋਂ ਵੈਪਨਸ ਦੀ ਰਿਕਵਰੀ ਅਸੀਂ ਕਰਨ ਗਏ, ਭਾਰੀ ਮਾਤਰਾ 'ਚ ਵੈਪਨ ਸਮੇਤ ਜਿੰਦਾ ਰੌਂਦ ਰਿਕਵਰ ਹੋਏ ਹੈ ਤੇ ਉਸ ਦੌਰਾਨ ਜਿਹੜਾ ਇਹ ਦੋਸ਼ੀ ਹੈ, ਉਹਨੇ ਮੌਕੇ ਤੋਂ ਜਿਹੜਾ ਦੇਖਦੇ ਹੋਏ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਨੂੰ ਰੋਕਣ ਦਾ ਹੁਕਮ ਕੀਤਾ ਗਿਆ ਪਰ ਉਹ ਨਹੀਂ ਰੁਕਿਆ, ਤਾਂ ਉਹਦੀ ਪੁਲਿਸ ਕਸਟਡੀ ਤੋਂ ਭੱਜਣ ਨੂੰ ਰੋਕਣ ਲਈ ਜਿਹੜਾ ਪੁਲਿਸ ਪਾਰਟੀ ਵੱਲੋਂ ਇੱਕ ਫਾਇਰ ਕੀਤਾ ਗਿਆ, ਜੋ ਕਿ ਉਹਦੀ ਲੱਤ 'ਚ ਵੱਜਿਆ।
ਸਰ, ਕਿੰਨੀ ਕੁ ਰਿਕਵਰੀ ਹੋਈ ਹੈ?
ਇਸ ਮੁਕੱਦਮੇ 'ਚ ਜਿਹੜਾ ਵਾਰਦਾਤ ਦੇ ਵਿੱਚ ਵਰਤੀ ਹੋਈ ਚਿੱਟੀ ਹੁੰਡਈ ਗੱਡੀ ਰਿਕਵਰ ਹੈ, ਉਹਦੇ ਨਾਲ ਵੱਡੀ ਮਾਤਰਾ 'ਚ ਜਿਹੜਾ ਅਸਲਾ, ਤਿੰਨ ਵਿਦੇਸ਼ੀ ਗਲੌਕ ਪਿਸਟਲ ਸਮੇਤ ਰੌਂਦ, ਦੋ 32 ਬੋਰ ਦੇ ਪਿਸਟਲ ਸਮੇਤ ਰੌਂਦ, ਇੱਕ 32 ਬੋਰ ਦਾ ਰਿਵਾਲਵਰ ਸਮੇਤ ਰੌਂਦ, ਇੱਕ 12 ਬੋਰ ਦੀ ਰਾਈਫਲ ਸਮੇਤ ਰੌਂਦ, ਇਹਦੇ ਨਾਲ ਇੱਕ ਥਾਰ ਗੱਡੀ ਵੀ ਰਿਕਵਰ ਹੋਈ ਹੈ, ਜਿਹਦੇ ਵਿੱਚ ਇਹ ਪਿਛਲੇ ਕੁਝ ਦਿਨਾਂ ਤੋਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਘੁੰਮ ਰਹੇ ਸੀਗੇ ਕੋਈ ਵਾਰਦਾਤ ਕਰਨ ਲਈ ਤੇ ਕਾਫੀ ਇਹ ਜ਼ਿਲ੍ਹਿਆਂ ਨੂੰ ਵਾਂਟਡ ਵੀ ਸੀਗੇ।
ਸਰ, ਵਿਦੇਸ਼ੀ ਅਸਲੇ ਦੀ ਗੱਲ ਕਰ ਰਹੇ ਹੋ, ਇਹ ਕਿਉਂਕਿ ਪੰਜਾਬ 'ਚ ਮਿਲਣਾ ਬਹੁਤ ਮੁਸ਼ਕਲ ਹੈ, ਤੇ ਹੋ ਸਕਦਾ ਕਿ ਇਹਨਾਂ ਨੇ ਵਿਦੇਸ਼ 'ਚ ਤਾਰ ਜੁੜੇ ਹੋਣ, ਕਿਉਂਕਿ ਉੱਥੋਂ ਅਸਲਾ ਮੰਗਾਇਆ ਹੋਵੇ ਜਾਂ ਬਾਰਡਰੋਂ ਪਾਰ।
ਬਿਲਕੁਲ, ਜਿਹੜਾ ਇਹ ਤਿੰਨ ਗਲੌਕ ਪਿਸਟਲਸ ਰਿਕਵਰ ਹੋਏ ਹਨ, ਇਹ ਸਾਨੂੰ ਬੜੀ ਹਾਈ ਪ੍ਰੋਬੇਬਿਲਿਟੀ ਲੱਗਦੀ ਹੈ ਕਿ ਇਹ ਅਕ੍ਰੋਸ ਦਾ ਬਾਰਡਰ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਇਹ ਆਏ ਹੋਣ ਤੇ ਬੜੇ ਸੋਫਿਸਟੀਕੇਟਡ ਇਹ ਵੈਪਨਸ ਹੈਗੇ ਆ ਤੇ ਕੋਈ ਵੱਡੀ ਵਾਰਦਾਤ ਲਈ ਹੀ ਇਹ ਵਰਤੇ ਜਾਣੇ ਸੀਗੇ।
ਤੇ ਸਰ, ਇਹ ਕੋਈ ਵਾਰਦਾਤ ਕਾਫੀ ਵੱਡੀ ਕਰਨੀ ਸੀ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ?
ਬਿਲਕੁਲ, ਜਿਹੜਾ ਇਹ ਕੋਈ ਵੱਡੀ ਵਾਰਦਾਤ ਕਰਨ ਦੀ ਫਿਰਾਕ 'ਚ ਹੀ ਸੀਗੇ, ਇਹ ਮਤਲਬ ਕੋਈ ਵੀ ਜ਼ਿਲ੍ਹੇ 'ਚ ਇਹ ਕਰ ਸਕਦੇ ਸੀਗੇ। ਇਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਅਰੈਸਟ ਕੀਤਾ ਤੇ ਇਸ ਪੂਰੇ ਏਰੀਆ 'ਚ ਹੀ ਸਾਨੂੰ ਲੱਗਦਾ ਹੈਗਾ ਕੋਈ ਵੱਡੀ ਵਾਰਦਾਤ ਇਹਨਾਂ ਨੇ ਕਰਨੀ ਜ਼ਰੂਰ ਸੀਗੀ। ਹੁਣ ਇਹਦਾ ਅਸੀਂ 3 ਦਿਨ ਦਾ ਰਿਮਾਂਡ ਲੈ ਲਿਆ ਹੈਗਾ ਹੈ ਤੇ ਡੂੰਘਾਈ ਨਾਲ ਇਹਦੀ ਪੁੱਛਗਿੱਛ ਕਰਾਂਗੇ ਤੇ ਇਹਦੇ ਜੋ ਵੀ ਇਹਦੇ ਸਾਥੀ ਹੈਗੇ ਆ, ਸਾਰਿਆਂ ਨੂੰ ਅਸੀਂ ਅਰੈਸਟ ਕਰਾਂਗੇ।
ਇਹ ਸੀਗੇ ਸਾਡੇ ਨਾਲ ਕਪੂਰਥਲਾ ਤੋਂ ਐਸਐਸਪੀ ਗੌਰਵ ਤੁਰਾ, ਜਿਨ੍ਹਾਂ ਨੇ ਦੱਸਿਆ ਕਿ ਢਿਲਵਾਂ Toll Plaza ਤੇ ਜਿਹੜਾ 25 ਜੂਨ ਨੂੰ ਫਾਇਰਿੰਗ ਜਿਹੜੀ ਆ ਕੁਝ ਮੁਜਰਮਾਂ ਵੱਲੋਂ ਕੀਤੀ ਗਈ ਸੀਗੀ ਤੇ ਉਹ ਅਰੈਸਟ ਕਰ ਲਏ ਗਏ ਨੇ, ਤੇ ਉਹਦੇ ਵਿੱਚੋਂ ਜਿਹੜੀ ਆ ਓਟੀ ਥਾਰ ਜਿਹੜੀ ਆ ਉਹ ਇੱਕ ਬਰਾਮਦ ਕੀਤੀ ਆ, ਨਾਲ ਚਿੱਟੇ ਰੰਗ ਦੀ ਓਡੀ ਗੱਡੀ ਆ ਉਹ ਬਰਾਮਦ ਇਹਨਾਂ ਕੋਲ ਕਰ ਲਈ ਆ, ਨਾਲ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਅਸਲਾ ਜਿਹੜਾ ਵਾ ਉਹ ਬਰਾਮਦ ਜਿਹੜਾ ਵਾ ਉਹ ਕੀਤਾ ਗਿਆ ਹੈ। ਜਿਸ ਤਰ੍ਹਾਂ ਐਸਐਸਪੀ ਗੌਰਵ ਤੁਰਾ ਨੇ ਦੱਸਿਆ ਕਿ ਇਹ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਵਾ ਉਹ ਦੇਣਾ ਚਾਹੁੰਦੇ ਸੀਗੇ ਤੇ ਟਾਈਮ ਪੇ ਤੇ ਇਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਜਿਹੜਾ ਵਾ ਉਹ ਕਰ ਲਿਆ ਗਿਆ। ਦੋਨਾਂ ਨੂੰ ਜਿਹੜਾ ਵਾ, ਰਮਨਦੀਪ ਤੇ ਇੱਕ ਦੂਸਰਾ ਜਿਹੜਾ ਇਹਦਾ ਸਾਥੀ ਆ, ਉਹ ਅੰਮ੍ਰਿਤਸਰ ਤੋਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਜਲਦ ਹੀ ਜਿਹੜੇ ਬਾਕੀ ਇਹਨਾਂ ਦੇ ਸਾਥੀ ਆ ਉਹ ਵੀ ਪੁਲਿਸ ਦੇ ਜਿਹੜੇ ਆ ਗ੍ਰਿਫਤ ਦੇ ਵਿੱਚ ਜਲਦ ਤੋਂ ਜਲਦ ਜਿਹੜੇ ਆ ਉਹ ਹੋਣਗੇ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।